ਪੰਜ ਦਸ ਮਿੰਟ ਜਾਂਦੇ ਨੇ, ਉਹ ਤੋਂ ਬਾਅਦ ਦੇ ਵਿੱਚ ਫੇਰ ਆਉਂਦੇ ਨੇ, ਫਿਰ ਉਹਦੇ ਬੋਲਣ ਦੀ ਪਰਿਭਾਸ਼ਾ ਕਿਹੋ ਜਿਹੀ ਹੋ ਜਾਂਦੀ ਆ।
ਵੀ ਸਮਝ ਗਿਆ, ਮੈਂ ਸਮਝ ਗਿਆ।
ਇਹ ਇਹਦਾ ਕੀ ਮਤਲਬ, ਮੈਂ ਕੀ ਕਹਿਣਾ ਚਾਹੁੰਦਾ ਵੀ ਇਹਦਾ ਮਤਲਬ ਪੈਗ ਲਾ ਕੇ ਆਇਆ ਅੰਦਰੋਂ।
ਬਤੌਰ ਭਗਵੰਤ ਮਾਨ ਦੀ ਛਵੀ, ਸੀਐਮ ਸਾਹਿਬ ਨੇ ਜਿਹੜੇ ਆਪਣੇ, ਤੁਸੀਂ ਉਹਨਾਂ ਦੀ ਛਵੀ ਨੂੰ ਕਿੱਦਾਂ ਦੀ ਦੇਖਦੇ ਹੋ? ਮਤਲਬ
ਸਭੀ ਨੂੰ ਮੈਂ ਤਾਂ ਇਸ ਦਾ ਉਸ ਤਰ੍ਹਾਂ ਹੀ ਦੇਖਦਾ ਵੀ ਉਹ ਕਮੇਡੀ ਕਲਾਕਾਰ ਨੇ, ਉਹ ਕਮੇਡੀ ਕਲਾਕਾਰ ਨੇ ਔਰ ਉਹ ਅੱਜ ਵੀ ਪੰਜਾਬ ਨੂੰ ਪੂਰਾ ਕੋਲੇ ਹਸਾ ਰਹੇ ਨੇ। ਜਿਹੜਾ ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਆਰ ਐਸ ਐਸ ਦਾ ਪਹਿਲੀ ਕਤਾਰ ਦਾ ਲੀਡਰ ਕਹਾਉਂਦਾ, ਪਬਲਿਕ ਦੇ ਵਿੱਚ ਮੀਡੀਆ ਦੇ ਵਿੱਚ ਜਾ ਕੇ ਗੱਲ ਕਰ ਰਿਹਾ ਵੀ ਮੈਂ ਤਾਂ ਆਰ ਐਸ ਐਸ ਦਾ ਪਹਿਲੀ ਕਤਾਰ ਦਾ ਲੀਡਰ ਹੈ।
ਅੱਛਾ ਜੀ।
ਜਿਹੜੀ ਇਹ ਐਡੀ ਵੱਡੀ ਹਾਰ ਹੋਈ ਆ ਕਾਂਗਰਸ ਪਾਰਟੀ ਦੀ, ਉਹਦਾ ਮੁੱਖ ਕਾਰਨ ਇਹ ਹੈ ਕਿ ਜਿਹੜੀ ਇੱਥੇ ਆਮ ਆਦਮੀ ਪਾਰਟੀ ਆ ਪੰਜਾਬ ਦੇ ਵਿੱਚ, ਉਹਨਾਂ ਨੇ ਇੰਨਾ ਝੂਠ ਫਰੇਬ ਲੋਕਾਂ ਨੂੰ ਬੋਲਿਆ, ਲੋਕਾਂ ਨੂੰ ਇਹੋ ਜਿਹੇ ਸੱਜਬਾਗ ਦਿਖਾਏ ਵੀ ਪਤਾ ਨਹੀਂ ਇਹਨਾਂ ਕੋਲ ਕਿਹੜੀ ਜਾਦੂ ਦੀ ਛੜੀ ਹੈ ਵੀ ਇਹ ਘੁਮਾਉਣਗੇ ਤਾਂ ਸਾਰਾ ਕੁਝ ਜੈਨੂਅਨ ਹੋ।
ਹਾਂ ਹਾਂਜੀ
ਇਹ ਜਿਹੜੀਆਂ ਨੌਕਰੀਆਂ ਦੇ ਰਹੇ ਨੇ ਸਿਰਫ ਫਲੈਕਸ ਬੋਰਡਾਂ ਤੇ ਦੇ ਰਹੇ ਨੇ, ਨਾ ਕੋਈ ਨੌਕਰੀ ਮਿਲੀ ਨਹੀਂ ਹੈ। ਕੋਈ ਬੰਦਾ ਕਹਿ ਦੇਵੇ ਕੋਈ ਇੱਥੋਂ ਦਾ ਐਮ ਐਲ ਏ ਆ, ਉਹ ਫੜ ਕੇ ਕਿਸੇ ਦੀ ਬਾਂਹ ਲੈ ਕੇ ਜਾਵੇ, ਲੈ ਭਾਈ ਇਹਨੂੰ ਨੌਕਰੀ ਦਿੱਤੀ ਹੈ, ਉਹ ਪਬਲਿਕ ਦੇ ਵਿੱਚ ਲੈ ਕੇ ਆਵੇ ਉਹਨੂੰ। ਮੈਂ ਖੰਨੇ ਦੀ ਉਹ ਗੱਲ ਕਰਦਾ, ਮੈਨੂੰ ਕੋਈ ਇਹਦਾ ਡਰ ਨਹੀਂ ਹੈ।
ਹਾਂਜੀ ਹਾਂਜੀ
ਖੰਨੇ ਦੇ ਸਾਡੇ ਸੌ ਸਾਹਿਬ ਦਾ ਐਮ ਐਲ ਏ ਨੇ, ਡਨ ਹੈ, ਠੀਕ ਹੈ, ਜੋ ਸਰਕਾਰ ਦਾ ਪ੍ਰੋਟੋਕੋਲ ਬਣਿਆ ਦੇਤਾ ਐਮ ਐਲ ਏ ਨੂੰ ਗਨਮੈਨ।
ਹਾਂਜੀ ਹਾਂਜੀ।
ਉਹਦੇ ਫਾਦਰ ਸਾਹਿਬ ਨੂੰ ਕਿਹੜੀ ਮਤਲਬ ਵੀ ਕਿਹੜੀ ਇਲੈਕਸ਼ਨ ਜਿੱਤੇ ਨੇ, ਕਿਹੜਾ ਉਹਨੂੰ ਹੈ,
ਕਿਹੜਾ ਕਿਹੜਾ ਵਾ ਸੰਵਿਧਾਨਿਕ ਅਹੁਦਾ?
ਹਾਂਜੀ, ਉਹ ਗਨਮੈਨ ਲਈ ਫਿਰਦੇ ਨੇ।
ਗਲਤ ਹੈ ਜੀ।
ਔਰ ਕਾਂਗਰਸ ਪਾਰਟੀ ਨੇ ਇੰਨਾ ਜ਼ਿਆਦਾ ਫੰਡ ਦਿੱਤਾ ਪੰਚਾਇਤਾਂ ਨੂੰ, ਉਹ ਫੰਡ ਫੰਡ ਦਿੱਤੇ ਨੇ, ਜਿਹੜੇ ਉਹ ਫੰਡ ਪਿਆ ਸੀਗੇ ਉਹ ਫੰਡ ਨਹੀਂ ਲਾਉਣ ਦਿੱਤੇ ਗਏ ਹੈਗੇ।
ਹਾਂਜੀ ਦਿੱਤਾ। ਅੱਛਾ ਜੀ, ਫੰਡ ਲਾਉਣੇ ਨਹੀਂ ਦਿੱਤੇ।
ਨਾ ਨਾ ਜੀ, ਬਿਲਕੁਲ ਇਹ ਟੋਟਲੀ ਪਿੰਡ ਦਾ ਜਿਹੜਾ ਕੰਮ ਚੱਲਦਾ ਸੀ ਉਹ ਠੱਪ ਕਰਤਾ ਇਹਨਾਂ ਨੇ।
ਅੱਛਾ ਜੀ।
ਇਹ ਤਾਂ ਅੱਜ ਵੀ ਠੱਪ ਪਿਆ ਕਿਉਂਕਿ ਚਲੋ ਪੰਚਾਇਤਾਂ ਭੰਗ ਹੋ ਗਈਆਂ ਨੇ। ਤੇ ਰੀਜ਼ਨ ਕੀ ਆ ਵੀ ਜਦ ਉਹਨਾਂ ਨੂੰ ਫੰਡ ਨਹੀਂ ਲਾਉਣ ਦਿੱਤਾ ਗਿਆ ਤੇ ਅਗਰ ਕਾਂਗਰਸੀ ਮਾਈਂਡਡ ਸਰਪੰਚ ਬਣ ਗਿਆ ਤਾਂ ਉਹ ਫੰਡ ਕਿਵੇਂ ਦੇ ਦੇਣਗੇ?
ਇੱਕ ਮੁੰਡਾ ਭਾਨਾ ਸਿੱਧੂ ਕਹਿੰਦੇ ਰਾਤ ਨੂੰ ਉਹਦੇ ਬੁਖਾਰ ਸੀਗਾ, ਉਹਦੇ ਤੇ ਪਾਣੀ ਪਾਇਆ ਉਹਦੇ ਤੇ।
ਇਹ ਤਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਇੱਕ ਨਵੀਂ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦਾ ਨਾਮ ਹੈ ਹਰਜਿੰਦਰ ਸਿੰਘ ਜੀ। ਇਹ ਕਾਂਗਰਸ ਪਾਰਟੀ ਦੇ ਆਗੂ ਹਨ, ਇਹ ਕਾਂਗਰਸ ਪਾਰਟੀ ਦੇ ਦਿਹਾਤੀ ਪ੍ਰਧਾਨ ਹਨ। ਆਓ ਜੀ ਹਰਜਿੰਦਰ ਸਿੰਘ ਜੀ ਨੂੰ ਮਿਲਾਉਂਦੇ ਹਾਂ। ਹਰਜਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ ਕੀ ਹਾਲ ਨੇ?
ਸਤਿ ਸ਼੍ਰੀ ਅਕਾਲ।
ਠੀਕ ਹੋ?
ਬਹੁਤ ਵਧੀਆ ਸਰ, ਬਹੁਤ ਵਧੀਆ।
ਤੇ ਬਾਈ ਜੀ ਹੋਰ ਆਪਣੇ ਬਾਰੇ ਦੱਸੋ, ਤੁਸੀਂ ਕਿੱਦਾਂ ਪਾਰਟੀ ਦੇ ਲਈ ਵਰਕ ਕਰਦੇ ਹੋ, ਕਿੱਦਾਂ ਤੁਹਾਡੀ ਦਿਨਚਰਿਆ ਹੁੰਦੀ ਹੈ, ਕੀ ਕੀ ਤੁਸੀਂ ਕੰਮ ਕਰਦੇ ਹੋ?
ਪਹਿਲਾਂ ਤਾਂ ਹਰਕੀਰਤ ਜੀ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਇੱਥੇ ਪੋਡਕਾਸਟ 'ਤੇ ਬੁਲਾ ਕੇ ਸਾਡਾ ਮਾਣ ਵਧਾਇਆ, ਇਸ ਲਈ ਤੁਹਾਡਾ ਧੰਨਵਾਦ।
ਹਾਂਜੀ, Thank you ਜੀ।
ਔਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤੋਂ ਕਾਂਗਰਸ ਪਾਰਟੀ ਵੱਲੋਂ ਬਲਾਕ ਸੰਮਤੀ ਦੀ ਇਲੈਕਸ਼ਨ ਲੜੀ, ਆਪਾਂ ਜਿੱਤੇ। ਉਸ ਤੋਂ ਬਾਅਦ ਮੈਨੂੰ ਕਾਂਗਰਸ ਪਾਰਟੀ ਨੇ ਫਿਰ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਾਈ, ਆਪਾਂ ਜਿੱਤੇ। ਹੁਣ ਮੈਨੂੰ ਕਾਂਗਰਸ ਪਾਰਟੀ ਨੇ ਬਲਾਕ ਕਾਂਗਰਸ ਦਾ ਪ੍ਰਧਾਨ ਲਾਇਆ ਰੂਰਲ ਏਰੀਆ ਦਾ। ਔਰ ਸਵੇਰ ਤੋਂ ਜਾਈਦਾ ਲੋਕਾਂ ਦੇ ਪਬਲਿਕ ਦੇ ਕੰਮ ਕਰੀਦੇ ਨੇ, ਜੋ ਪਾਰਟੀ 'ਤੇ ਸਾਨੂੰ ਹੁਕਮ ਆਉਂਦਾ ਵੀ ਕਿਸ ਤਰ੍ਹਾਂ ਅਸੀਂ ਲੋਕਾਂ ਦੀ ਸੇਵਾ ਕਰਨੀ ਆ, ਅਸੀਂ ਉਹ ਲਈ ਆਪਣਾ ਸਵੇਰ ਤੋਂ ਨਿਕਲ ਜਾਂਦੇ ਹਾਂ।
ਠੀਕ ਹੈ ਜੀ। ਤੇ ਹਰਜਿੰਦਰ ਜੀ, ਸਵਾਲਾਂ ਦੀ ਝੜੀ ਦੇ ਵਿੱਚ ਆਈਏ ਫਿਰ।
ਬਿਲਕੁਲ,
ਤੇ ਪਹਿਲਾ ਸਵਾਲ ਮੇਰਾ ਇਹ ਹੈ ਹਰਜਿੰਦਰ ਜੀ, ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੇ ਹਾਰ ਦਾ ਮੁੱਖ ਕਾਰਨ ਤੁਸੀਂ ਕਿਸ ਚੀਜ਼ ਨੂੰ ਸਮਝਦੇ ਹੋ?
ਕਿਉਂਕਿ ਜਿਹੜਾ ਜਿਹੜੀ ਇਹ ਐਡੀ ਵੱਡੀ ਹਾਰ ਹੋਈ ਆ ਕਾਂਗਰਸ ਪਾਰਟੀ ਦੀ, ਉਹਦਾ ਮੁੱਖ ਕਾਰਨ ਇਹ ਹੈ ਕਿ ਜਿਹੜੀ ਇੱਥੇ ਆਮ ਆਦਮੀ ਪਾਰਟੀ ਆ ਪੰਜਾਬ ਦੇ ਵਿੱਚ, ਉਹਨਾਂ ਨੇ ਇੰਨਾ ਝੂਠ ਫਰੇਬ ਲੋਕਾਂ ਨੂੰ ਬੋਲਿਆ, ਲੋਕਾਂ ਨੂੰ ਇਹੋ ਜਿਹੇ ਸੱਜਬਾਗ ਦਿਖਾਏ ਵੀ ਪਤਾ ਨਹੀਂ ਇਹਨਾਂ ਕੋਲ ਕਿਹੜੀ ਜਾਦੂ ਦੀ ਛੜੀ ਹੈ ਵੀ ਇਹ ਘੁਮਾਉਣਗੇ ਤਾਂ ਸਾਰਾ ਕੁਝ ਜੈਨੂਅਨ ਹੋ।
ਹਾਂ ਹਾਂਜੀ, ਠੀਕ ਹੈ ਜੀ,
ਉਹ ਉਹਦੇ ਜਿਹੜੇ ਲੋਕਾਂ ਨੇ ਸੋਚਿਆ ਵੀ ਜੋ ਗੱਲ ਅਕਾਲੀ ਨਹੀਂ ਕਰ ਸਕੇ, ਕਾਂਗਰਸੀ ਨਹੀਂ ਕਰ ਸਕੇ, ਵੀ ਸ਼ਾਇਦ ਇਹ ਕਰ ਦੇਣਗੇ।
ਠੀਕ, ਹਾਂਜੀ। ਤੇ ਹਰਜਿੰਦਰ ਸਿੰਘ ਜੀ, ਇੱਕ ਮੈਂ ਤੁਹਾਨੂੰ ਇਹ ਗੱਲ ਮਤਲਬ ਤੁਹਾਡੇ ਤੋਂ ਪੁੱਛਣਾ ਚਾਹੂੰਗਾ, ਜਿੱਦਾਂ ਕਿ ਇਹ ਕਹਿ ਰਹੇ ਨੇ ਵੀ ਅਸੀਂ ਅੜਤਾਲੀ ਹਜ਼ਾਰ ਬੰਦਾ ਪੱਕਾ ਕਰਤਾ ਤੇ ਚੌਂਤੀ ਹਜ਼ਾਰ ਕੱਚੇ ਮੁਲਾਜ਼ਮ ਵੀ ਪੱਕੇ ਕਰਤੇ, ਕੀ ਗੱਲ ਇਹ ਸਹੀ ਆ ਜਾਂ ਝੂਠ ਮਤਲਬ ਰੇਵੜੀਆਂ ਵੇਚ ਰਹੇ ਨੇ?
ਇਹ ਤਾਂ ਜੀ ਜਿਹੜਾ ਬੰਦਾ ਪਬਲਿਕ ਦੇ ਵਿੱਚ ਵਿਚਰ ਰਿਹਾ ਉਹਨੂੰ ਪਤਾ ਇਸ ਗੱਲ ਦਾ ਵੀ ਕਿੰਨੀਆਂ ਨੌਕਰੀਆਂ ਦਿੱਤੀਆਂ ਇਹਨਾਂ ਨੇ।
ਵੇਚ ਰਹੇ। ਹਾਂਜੀ
ਕਿਉਂਕਿ ਅਸੀਂ ਮੈਂ ਇਹ ਸਮਝਦਾ ਵੀ ਜਾਂ ਤਾਂ ਸਾਡੇ ਜਿਹੜੇ ਖੰਨਾ ਸ਼ਹਿਰ ਦੇ ਨਿਵਾਸੀ ਨੇ, ਸਾਡੇ ਬੱਚੇ ਨੇ, ਵੀ ਜਾਂ ਤਾਂ ਉਹ ਪੜ੍ਹੇ ਲਿਖੇ ਨਹੀਂ ਹੈਗੇ, ਕਿਉਂਕਿ ਅਠਾਹਠ ਪਿੰਡ ਪੈਂਦੇ ਨੇ, ਤੇਤੀ ਵਾਰਡ ਪੈਂਦੇ ਨੇ ਖੰਨੇ 'ਚ।
ਹਾਂਜੀ ਹਾਂਜੀ ਹਾਂਜੀ।
ਅਸੀਂ ਸਾਰੇ ਪਿੰਡਾਂ 'ਚ ਔਰ ਵਾਰਡਾਂ 'ਚ ਵਰਤਦੇ ਹਾਂ। ਸਾਨੂੰ ਕਿਸੇ ਨੇ ਬਾਂਹ ਖੜ੍ਹੀ ਕਰਕੇ ਨਹੀਂ ਕਿਹਾ ਵੀ ਮੈਨੂੰ ਨੌਕਰੀ ਮਿਲ ਗਈ ਹੈ।
ਅੱਛਾ ਜੀ।
ਕਿਸੇ ਨੇ ਕੋਈ ਬੰਦਾ ਤਾਂ ਕਹੇ ਵੀ ਮੈਨੂੰ ਨੌਕਰੀ ਮਿਲ ਗਈ ਹੈ।
ਫਿਰ ਫਿਰ
ਇਹ ਇਹ ਜਿਹੜੀਆਂ ਨੌਕਰੀਆਂ ਦੇ ਰਹੇ ਨੇ ਸਿਰਫ ਫਲੈਕਸ ਬੋਰਡਾਂ 'ਤੇ ਦੇ ਰਹੇ ਨੇ, ਨਾ ਕੋਈ ਨੌਕਰੀ ਮਿਲੀ ਨਹੀਂ ਹੈ। ਕੋਈ ਬੰਦਾ ਕਹਿ ਦੇਵੇ, ਕੋਈ ਇੱਥੋਂ ਦਾ ਐਮ ਐਲ ਏ ਆ, ਉਹ ਫੜ ਕੇ ਕਿਸੇ ਦੀ ਬਾਂਹ ਲੈ ਕੇ ਜਾਵੇ, ਲੈ ਭਾਈ ਇਹਨੂੰ ਨੌਕਰੀ ਦਿੱਤੀ ਹੈ, ਉਹ ਪਬਲਿਕ ਦੇ ਵਿੱਚ ਲੈ ਕੇ ਆਵੇ ਉਹਨੂੰ, ਗੱਲਬਾਤ ਨਹੀਂ ਹੈ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ। ਇੱਕ ਨਾ ਮੈਂ ਐਡ ਕਰੂੰਗਾ, ਜਿਵੇਂ ਭਗਵੰਤ ਮਾਨ ਸਾਹਿਬ ਕਹਿ ਰਹੇ ਸੀਗੇ ਸਿਕਿਉਰਿਟੀ ਨੂੰ ਲੈ ਕੇ ਵੀ ਜੇ ਤੁਹਾਨੂੰ ਇੰਨਾ ਡਰ ਆ ਤੁਸੀਂ ਮੁਰਗੀ ਖਾਨਾ ਖੋਲ੍ਹ ਲਓ, ਇਹਨਾਂ ਨੇ ਬਹੁਤ ਮਤਲਬ ਇਹਨਾਂ ਦਾ ਇਹ ਬਿਆਨ ਬਹੁਤ ਚਰਚਾ 'ਚ ਆਇਆ।
ਹੂੰ
ਤੇ ਹੁਣ ਆਪ ਇਹ ਕਹਿੰਦੇ ਵੀ ਹਜ਼ਾਰ ਬੰਦਾ ਲੈ ਕੇ ਤੁਰਦੇ ਆ, ਤੇ ਇਹ ਇੱਕ ਨੇ ਫਿਰ ਜਿੱਦਾਂ ਕਿ ਆਪਣੇ ਸਿੱਧੂ ਮੂਸੇਵਾਲਾ ਸਾਹਿਬ ਸੀਗੇ, ਉਹਨਾਂ ਦੀ ਸਿਕਿਉਰਿਟੀ ਘਟਾਈ, ਉਹਨਾਂ ਦਾ ਪਤਾ ਹੀ ਆ ਤੁਹਾਨੂੰ ਕਿੱਦਾਂ ਮਰਡਰ ਹੋਇਆ, ਤੇ ਹੁਣ ਆਪ ਉਹਨਾਂ ਗੱਲਾਂ ਤੇ ਖਰੇ ਨਹੀਂ ਉਤਰਦੇ, ਕੀ ਗੱਲ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਮੈਂ ਇਹ ਅਸੀਂ ਮੰਨ ਲੈਂਦੇ ਹਾਂ, ਜੋ ਮੈਂ ਕੱਲ੍ਹ ਤੁਹਾਡੀ ਆਮ ਆਦਮੀ ਪਾਰਟੀ ਦਾ ਤੇ ਉਹਦੀ ਮੈਂ ਇੰਟਰਵਿਊ ਦੇਖ ਰਿਹਾ ਸੀਗਾ ਵੀ ਵੀ ਸੀ ਐਮ ਨੂੰ ਥ੍ਰੈਟ ਹੈ, ਚਲੋ ਡਾਨਾ ਮੰਨਦੇ ਹਾਂ ਅਸੀਂ, ਪ੍ਰੋਟੋਕੋਲ ਹੈਗਾ ਵੀ ਉਹਨੂੰ ਮਿਲਣੀ ਚਾਹੀਦੀ ਹੈ, ਉਹਦੇ ਵਿੱਚ ਅਸੀਂ ਨਹੀਂ ਕਹਿੰਦੇ ਕਰੰਤੂ ਮਿੰਤੂ ਨਹੀਂ ਕਰਦੇ, ਪਰ ਕੀ ਉਹ ਉਹਦੀ ਘਰ ਵਾਲੀ ਨੂੰ ਹਜ਼ਾਰ ਬੰਦਾ ਲੈ ਕੇ ਸਿਕਿਉਰਿਟੀ ਗਾਰਡ ਨਾਲ ਘੁੰਮੂਗੀ?
ਹਾਂਜੀ, ਆਗੂ ਆਏ ਸੀ ਜੀ। ਹਾਂਜੀ, ਹੈਗਾ ਜੀ, ਮਿਲਣੀ ਨਹੀਂ, ਨਹੀਂ, ਉਹ ਉਹਨਾਂ ਕੋਲੇ ਕਿਹੜਾ ਕੋਈ ਸੰਵਿਧਾਨਿਕ ਅਹੁਦਾ।
ਕੀ ਉਹਦੀ ਸਿਸਟਰ ਘੁੰਮੂਗੀ? ਕੀ ਉਹਦੀ ਮਾਂ ਘੁੰਮੂਗੀ? ਉਹ ਛੱਡੋ ਜੀ, ਚਲੋ ਮੈਂ ਉਹੀ ਤਾਂ ਗੱਲ ਕਰ ਰਿਹਾ, ਤੇ ਉਹ ਤਾਂ ਛੱਡੋ ਬਹੁਤ ਦੂਰ ਦੀ ਗੱਲ ਹੈ।
ਹਾਂਜੀ
ਜਿਹੜੇ ਸਾਡੇ ਐਮ ਐਲ ਏ ਨੇ ਉਹ ਆਪਣੀਆਂ ਘਰ ਵਾਲੀਆਂ ਨੂੰ ਗਨਮੈਨ ਦੇ ਬੈਠੇ ਨੇ ਤੇ ਆਪਣੇ ਫਾਦਰ ਸਾਹਿਬ ਨੂੰ ਗਨਮੈਨ ਦੇ ਰੱਖਦੇ ਨੇ।
ਹਾਂਜੀ। ਅੱਛਾ ਜੀ, ਆਹ ਤਾਂ ਨਵੀਂ ਉਹ ਗੱਲ ਸੁਣਨ ਨੂੰ ਮਿਲ ਗਈ ਵੀ ਘਰ ਵਾਲੀਆਂ ਨੂੰ ਗੱਲ ਮੈਂ ਕਮਾਲ ਹੋ ਗਈ।
ਬਿਲਕੁਲ ਜੀ, ਚੈੱਕ ਚੈੱਕ ਹਾਂ ਨਹੀਂ ਚੈੱਕ ਕਰੋ ਤੁਸੀਂ ਕਿੱਥੇ ਮਰਜ਼ੀ ਜਾਓ। ਮੈਂ ਖੰਨੇ ਦੀ ਗੱਲ ਕਰਦਾ, ਮੈਨੂੰ ਕੋਈ ਇਹਦਾ ਡਰ ਨਹੀਂ ਹੈ।
ਹਾਂਜੀ ਹਾਂਜੀ
ਖੰਨੇ ਦੇ ਸਾਡੇ ਸੌ ਸਾਹਿਬ ਦਾ ਐਮ ਐਲ ਏ ਨੇ, ਡਨ ਹੈ, ਠੀਕ ਹੈ, ਜੋ ਸਰਕਾਰ ਦਾ ਪ੍ਰੋਟੋਕੋਲ ਬਣਿਆ ਦੇਤਾ ਐਮ ਐਲ ਏ ਨੂੰ ਗਨਮੈਨ।
ਹਾਂਜੀ ਹਾਂਜੀ।
ਉਹਦੇ ਫਾਦਰ ਸਾਹਿਬ ਨੂੰ ਕਿਹੜੀ ਮਤਲਬ ਕਿਹੜੀ ਇਲੈਕਸ਼ਨ ਜਿੱਤੇ ਨੇ, ਕਿਹੜਾ ਉਹਨੂੰ ਤੁਹਾਡਾ?
ਕਿਹੜਾ ਕਿਹੜਾ ਵਾ ਸੰਵਿਧਾਨਿਕ ਅਹੁਦਾ?
ਹਾਂਜੀ, ਉਹ ਗਨਮੈਨ ਲਈ ਫਿਰਦੇ ਨੇ।
ਗਲਤ ਹੈ ਇਹ ਤਾਂ ਫਿਰ। ਤੇ ਇੱਕ ਨਾ ਜੀ ਮੈਂ ਉਹ ਆਏ ਸੀਗੇ ਆਮ ਆਦਮੀ ਪਾਰਟੀ ਦੇ ਆਗੂ, ਇੱਕ ਮੈਂ ਉਹਨਾਂ ਨਾਲ ਇਹ ਗੱਲ ਕਰੀ, ਮੈਂ ਕਿਹਾ ਵੀ ਜੇ ਕੱਲ੍ਹ ਨੂੰ ਮੰਨ ਲਓ ਕੋਈ ਕਾਂਗਰਸੀ ਸਰਪੰਚ, ਕਾਂਗਰਸੀ ਮਾਈਂਡਡ ਦਾ ਸਰਪੰਚ ਬੰਦਾ ਜਿੱਤ ਜਾਂਦਾ, ਕੀ ਗੱਲ ਤੁਸੀਂ ਉਹਦੇ ਨਾਲ ਵਿਤਕਰਾ ਨਹੀਂ ਕਰੋਗੇ?
ਹੂੰ ਹੂੰ
ਤੁਸੀਂ ਉਹਨੂੰ ਫੰਡਸ ਉੱਦਾਂ ਹੀ ਦਓਗੇ? ਉਹਨਾਂ ਦਾ ਜਵਾਬ ਸੀਗਾ, ਕਹਿੰਦੇ ਅਸੀਂ ਉਹਨਾਂ ਨੂੰ ਫੰਡਸ ਉੱਦਾਂ ਹੀ ਦੇਵਾਂਗੇ, ਕੋਈ ਵਿਤਕਰਾ ਨਹੀਂ ਕਰਾਂਗੇ। ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇੱਥੇ ਪੰਚਾਇਤਾਂ ਸੀਗੀਆਂ ਆਪਣੀਆਂ, ਕਾਂਗਰਸ ਦੀ ਸਰਕਾਰ ਰਹੀ ਆ।
ਹਾਂਜੀ
ਉਹ ਤੋਂ ਬਾਅਦ ਅੱਜ ਅਠਾਈ ਉਨੱਤੀ ਮਹੀਨੇ ਹੋ ਚੱਲੇ ਨੇ ਸਰਕਾਰ ਬਣੀ ਨੂੰ, ਔਰ ਇਹਦੇ ਵਿੱਚ ਜਿਹੜਾ ਪੰਚਾਇਤੀ ਪੰਚਾਇਤ ਦਾ ਟਰਮ ਸੀ ਉਹ ਚੱਲ ਰਹੀ ਸੀਗੀ, ਔਰ ਕਾਂਗਰਸ ਪਾਰਟੀ ਨੇ ਇੰਨਾ ਜ਼ਿਆਦਾ ਫੰਡ ਦਿੱਤਾ ਪੰਚਾਇਤਾਂ ਨੂੰ, ਉਹ ਫੰਡ ਫੰਡ ਦਿੱਤੇ ਨੇ, ਜਿਹੜੇ ਉਹ ਫੰਡ ਪਿਆ ਸੀਗੇ ਉਹ ਫੰਡ ਨਹੀਂ ਲਾਉਣ ਦਿੱਤੇ ਗਏ ਹੈਗੇ।
ਹਾਂਜੀ ਹੋ ਗਏ। ਹਾਂਜੀ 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 ਦਿੱਤਾ। ਅੱਛਾ ਜੀ, ਫੰਡ ਲਾਉਣ ਹੀ ਨਹੀਂ ਦਿੱਤੇ।
ਨਾ ਨਾ ਜੀ, ਬਿਲਕੁਲ ਇਹ ਟੋਟਲੀ ਪਿੰਡ ਦਾ ਜਿਹੜਾ ਕੰਮ ਚੱਲਦਾ ਸੀ ਉਹ ਠੱਪ ਕਰਤਾ ਇਹਨਾਂ ਨੇ।
ਅੱਛਾ ਜੀ।
ਇਹ ਤਾਂ ਅੱਜ ਵੀ ਠੱਪ ਪਿਆ ਕਿਉਂਕਿ ਚਲੋ ਪੰਚਾਇਤਾਂ ਭੰਗ ਹੋ ਗਈਆਂ ਨੇ। ਤੇ ਰੀਜ਼ਨ ਕੀ ਆ ਵੀ ਜਦ ਉਹਨਾਂ ਨੂੰ ਫੰਡ ਨਹੀਂ ਲਾਉਣ ਦਿੱਤਾ ਗਿਆ, ਤੇ ਅਗਰ ਕਾਂਗਰਸੀ ਮਾਈਂਡਡ ਸਰਪੰਚ ਬਣ ਗਿਆ ਤਾਂ ਉਹ ਫੰਡ ਕਿਵੇਂ ਦੇ ਦੇਣਗੇ?
ਅੱਛਾ, ਫਿਰ ਇਹਦਾ ਮਤਲਬ ਦੋਹਰੇ ਦੋਹਰਾ ਮਾਪਦੰਡ ਆ ਵੀ ਇਹਦਾ ਮਤਲਬ ਇਹ ਵੀ ਝੂਠ ਬੋਲ ਰਹੇ ਨੇ।
ਹਾਂ ਬਿਲਕੁਲ ਬਿਲਕੁਲ ਜੀ, ਕਿਉਂਕਿ ਜਿਹੜੀ ਇਹਨਾਂ ਦੀ ਨੀਤੀ ਹੈ ਇਹ ਬਾਹਾਂ ਮਰੋੜ ਕੇ ਪਾਰਟੀ ਵਿੱਚ ਜੁਆਇਨ ਕਰਾਉਂਦੇ ਨੇ, ਕੁਛ ਕਰਦੇ ਨੇ।
ਹਾਂਜੀ।
ਇਹ ਦੇਖੋ, ਚਲੋ ਖੈਰ ਕਾਂਗਰਸ ਦਾ ਕਦੇ ਕਲਚਰ ਨਹੀਂ ਰਹੇਗਾ ਇੱਥੇ।
ਇੱਕ
ਹੁਣ ਅਕਾਲੀ ਦਲ, ਚਲੋ ਥੋੜ੍ਹੀ ਮੈਂ ਗੱਲ ਹੋਰ ਕੱਟ ਰਿਹਾ ਸੀ, ਇਹ ਆਪਣੀ ਕਾਂਗਰਸ ਦੀ ਸਰਕਾਰ ਦੇ ਵਿੱਚ ਸਾਡੀ ਚ ਅਕਾਲੀ ਮੰਡਲ ਪੰਚਾਇਤਾਂ ਵੀ ਬਣੀਆਂ,
ਹਾਂਜੀ ਹਾਂਜੀ ਬਿਲਕੁਲ ਬਣੀਆਂ ਨੇ।
ਔਰ ਉਹ ਸਰਪੰਚਾਂ ਨੂੰ ਤੁਸੀਂ ਜਾ ਕੇ ਗੱਲ ਕਰੋ ਵੀ ਤੁਹਾਨੂੰ ਕਾਂਗਰਸ ਨੇ ਫੰਡ ਦਿੱਤਾ ਕਿ ਨਹੀਂ ਦਿੱਤਾ।
ਹਾਂਜੀ, ਦਿੱਤਾ ਦਿੱਤਾ, ਇਹ ਵੀ
ਇਹ ਇਹ ਹਾਂ, ਅਸੀਂ ਕਿਉਂਕਿ ਜਿਹੜੀ ਕਾਂਗਰਸ ਦੀ ਨੀਤੀ ਹੈ ਇਹਨਾਂ ਵਰਗੀ ਨੀਤੀ ਨਹੀਂ।
ਬਦਲੇ ਦੀ ਭਾਵਨਾ ਵਾ।
ਨਾ ਨਾ ਨਾ, ਬਿਲਕੁਲ ਨਹੀਂ।
ਇੱਕ ਨਾ ਜੀ ਮੈਂ ਤੁਹਾਡੇ ਨਾਲ ਗੱਲ ਇਹ ਇਹ ਸ਼ੇਅਰ ਕਰਨਾ ਚਾਹੁੰਦਾ, ਜਿਵੇਂ ਭਗਵੰਤ ਮਾਨ ਸਾਹਿਬ ਨੇ ਜਦੋਂ ਤਾਂ ਮੰਨ ਲਓ ਆ ਡੇਰਾ ਬਸੀ ਟੱਪ ਕੇ ਜਦੋਂ ਅੰਬਾਲੇ ਦੇ ਵਿੱਚ ਐਂਟਰ ਹੁੰਦੇ ਨੇ, ਫਿਰ ਕਹਿ- ਫਿਰ ਕਹਿੰਦੇ ਨੇ ਡੈਮੋਕ੍ਰੇਸੀ ਬਚਾਓ, ਡੈਮੋਕ੍ਰੇਸੀ ਆਏ ਡੈਮੋਕ੍ਰੇਸੀ। ਜਦੋਂ ਪੰਜਾਬ ਦੇ ਅੰਦਰ ਆਉਂਦੇ ਨੇ ਉਦੋਂ ਫਿਰ ਮਤਲਬ ਅਹ, ਜਿਹੜੇ ਮਤਲਬ ਵਿਰੋਧੀ ਧਿਰ ਦੇ ਲੀਡਰਾਂ ਨੇ ਅਹ, ਉਹਨਾਂ ਤੇ ਮਤਲਬ ਪੁਲਿਸ ਭੇਜ ਕੇ, ਕੋਈ ਵਿਜੀਲੈਂਸ ਭੇਜ ਕੇ ਉਹਨਾਂ ਨੂੰ ਚੱਕਦੇ ਨੇ। ਫਿਰ ਹੁਣ ਇਹ ਚੀਜ਼
ਦੇਖੋ, ਉਹੀ ਤਾਂ ਗੱਲ ਹੈ ਜੀ, ਜਿਹੜੇ ਇੱਥੇ ਪਰਚੇ ਹੋ ਰਹੇ ਨੇ ਲੀਡਰਾਂ ਤੇ, ਤੁਹਾਡੇ ਸਾਹਮਣੇ ਆ ਕੋਰਟ ਦੇ ਵਿੱਚੋਂ ਬਾਈ ਇੱਜ਼ਤ ਬਰੀ ਹੋਣਗੇ।
ਹਾਂਜੀ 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 ਹਾਈ ਕੋਰਟ ਤੋਂ ਬਰੀ ਹੁੰਦੇ ਨੇ।
ਔਰ ਹਾਂ, ਹੁਣ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਾਉਂਦੇ ਨੇ ਇਹ, ਉੱਥੇ ਜਾ ਕੇ ਕਹਿਣ ਵੀ ਸਾਡੇ ਨਾਲ ਧੱਕਾ ਹੋ ਰਿਹਾ।
ਹਾਂਜੀ ਹਾਂਜੀ
ਜੇ ਇਹਨਾਂ ਦਾ ਜਿਹੜਾ ਰਾਸ਼ਟਰੀ ਇਹਨਾਂ ਦਾ ਲੀਡਰ ਹੈ ਅਰਵਿੰਦ ਕੇਜਰੀਵਾਲ ਜੀ, ਉਹ ਅੱਜ ਜੇਲ੍ਹ 'ਚ ਬੈਠੇ, ਅਠਾਰਾਂ ਉੱਨੀ ਮਹੀਨਿਆਂ ਬਾਅਦ ਇਹਨਾਂ ਦਾ ਸਿਸੋਦੀਆ ਜੀ ਬਾਹਰ ਆਏ ਨੇ।
ਹਾਂਜੀ ਕੇਜਰੀਵਾਲ ਜੇਲ੍ਹ 'ਚ ਬੈਠਾ, ਬਾਹਰ ਆਏ ਨੇ।
ਜੇ ਦੇਖੋ ਗੱਲ ਤਾਂ ਖੜ ਗਈ ਇਹ ਆ ਵੀ ਜੇ ਅਗਰ ਇਮਾਨਦਾਰ ਨੇ ਫਿਰ ਉੱਥੇ ਜਾ ਕੇ ਕਿਉਂ ਕਹਿੰਦੇ ਡੈਮੋਕ੍ਰੇਸੀ ਵੀ ਇਸ ਤਰ੍ਹਾਂ ਵੀ ਸਾਡੇ ਨਾਲ ਧੱਕਾ ਹੋ ਰਿਹਾ, ਇੱਥੇ ਪੰਜਾਬ ਦੇ ਵਿੱਚ ਨਹੀਂ ਧੱਕਾ ਕਰ ਰਹੇ।
ਹਾਂਜੀ ਬਿਲਕੁਲ ਕਰ ਰਹੇ ਨੇ ਜੀ।
ਬਿਲਕੁਲ ਧੱਕਾ ਕਰ ਰਹੇ ਨੇ ਜੀ। ਦੇਖੋ ਹਾਂ
ਆ ਕੁਛ ਮੁੰਡੇ ਚੱਕੇ ਵੀ ਸੀ, ਇੱਕ ਮੁੰਡਾ ਭਾਨਾ ਸਿੱਧੂ, ਕਹਿੰਦੇ ਰਾਤ ਨੂੰ ਉਹਦੇ ਬੁਖਾਰ ਸੀਗਾ, ਉਹਦੇ ਤੇ ਪਾਣੀ ਪਾਇਆ ਉਹਦੇ ਤੇ।
ਇਹ ਤਾਂ ਦੇਖੋ ਸਾਰੇ ਲੋਕ ਜਾਣਦੇ ਨੇ, ਜੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਤਾਂ ਹੀ ਜਿਹੜਾ ਇਹਨਾਂ ਦਾ ਲੋਕ ਸਭਾ ਦੇ ਵਿੱਚ ਆ ਜਿਹੜਾ ਕਿ ਕਿਸ ਤਰ੍ਹਾਂ ਦਾ ਹਾਲ ਲੋਕਾਂ ਨੇ ਕੀਤਾ।
ਹਾਂਜੀ ਹਾਂ
ਔਰ ਜਿਹੜੀ ਸਤਾਈ ਦੇ ਵਿੱਚ ਇਲੈਕਸ਼ਨ ਹੋਣੀ ਆ ਉਹਦੇ ਵਿੱਚ ਦੇਖੋ ਇਹਨਾਂ ਦੇ ਇਹਨਾਂ ਨਾਲ ਕੀ ਹੋ ਰਹੀ ਆ, ਪਿੰਡਾਂ 'ਚ ਨਹੀਂ ਵੜਨ ਦੇਣਾ ਲੋਕਾਂ ਨੇ।
ਹਾਂਜੀ ਹਾਂਜੀ ਸਰ, ਇਹਨੂੰ ਰਿਲੇਟਡ ਮੇਰਾ ਇੱਕ ਸਵਾਲ ਆ, ਮੇਰੇ ਦਿਮਾਗ 'ਚ ਆਇਆ, ਕਿਉਂਕਿ ਕਾਂਗਰਸ ਨੇ ਇਹਨਾਂ ਨੂੰ I think ਚੌਵੀ ਸੀਟਾਂ ਦੇਤੀਆਂ, ਮਤਲਬ ਵਿੱਚ ਰੌਲਾ ਪੈਂਦਾ ਸੀ ਪਾਰਟੀ ਦੇ ਅੰਦਰ ਵੀ ਇਹਨਾਂ ਨੂੰ ਵੀਹ ਦਿਓ, ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਇੰਨੇ ਜੋਗੇ ਨਹੀਂ ਹੈਗੇ, ਵੀ ਘੱਟ ਵੀ ਛੋਟੀ ਪਾਰਟੀ ਆ, ਇਹਨਾਂ ਨੂੰ ਫੇਰ ਵੀ ਚੌਵੀ ਸੀਟਾਂ ਦੇਤੀਆਂ।
ਹੂੰ ਹੂੰ
ਇਹਨਾਂ ਦਾ ਸਟ੍ਰਾਈਕ ਰੇਟ ਸਭ ਤੋਂ ਘੱਟ ਰਿਹਾ, ਇਹਨੇ ਜਿੱਤੇ ਤਿੰਨ, ਘੱਟੋ ਘੱਟ ਪੰਦਰਾਂ ਸੋਲਾਂ ਜੇ ਜਿੱਤ ਜਾਂਦੇ ਤਾਂ ਕਾਂਗਰਸ ਸਰਕਾਰ ਦੇ ਨੇੜੇ ਤੇੜੇ ਹੋ ਜਾਂਦੀ। ਕੀ ਸਮਝਦੇ ਹੋ ਕਿ ਇਹਨਾਂ ਦੀ ਵਜ੍ਹਾ ਨਾਲ ਆਪਣੀ ਹਾਰ ਹੋਈ?
ਇਹ ਦੇਖੋ ਇਹਨਾਂ ਦੀਆਂ ਨਲਾਇਕੀਆਂ ਨੇ ਇਹ ਹਾਰ ਹੋਈ ਆ। ਰੀਜਨ ਕੀ ਆ?
ਹਾਂਜੀ।
ਜਿਹੜਾ ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਆਰ ਐਸ ਐਸ ਦਾ ਪਹਿਲੀ ਕਤਾਰ ਦਾ ਲੀਡਰ ਕਹਾਉਂਦਾ, ਪਬਲਿਕ ਦੇ ਵਿੱਚ ਮੀਡੀਆ ਦੇ ਵਿੱਚ ਜਾ ਕੇ ਗੱਲ ਕਰ ਰਿਹਾ ਵੀ ਮੈਂ ਤਾਂ ਆਰ ਐਸ ਐਸ ਦਾ ਪਹਿਲੀ ਕਤਾਰ ਦਾ ਲੀਡਰ ਹੈ।
ਅੱਛਾ ਜੀ। ਆਰ ਐਸ ਐਸ
ਉਹ ਜੇ ਆਰ ਐਸ ਐਸ ਹੈ ਕਿਹਦੀ ਆ? ਬੀਜੇਪੀ ਦੀ।
B J P B J.
ਔਰ ਇਹ ਤਾਂ ਸਿਰਫ ਕਾਂਗਰਸ ਨੂੰ ਬਦਨਾਮ ਕਰਨ ਦੇ ਲਈ, ਕਾਂਗਰਸ ਨੂੰ ਵੀ ਕਾਂਗਰਸ ਦੀਆਂ ਵੋਟਾਂ ਤੋੜਨ।
ਹਾਂਜੀ
ਦੇਖੋ ਗੁਜਰਾਤ ਦੇ ਵਿੱਚ ਕੀ ਸੀ ਇਹਨਾਂ ਦਾ, ਤੇ ਹੋਰ ਯੂਪੀ ਜਾਂ ਕਿਤੇ ਹੋਰ ਜਿੱਥੇ ਵੀ ਇਲੈਕਸ਼ਨਾਂ ਲੜੀਆਂ ਨੇ, ਉੱਤਰਾਖੰਡ, ਠੀਕ ਹੈ
ਹਾਂਜੀ। You ਨਾ ਯੂਪੀ ਦੇ ਵਿੱਚ ਅਖਿਲੇਸ਼ ਤੇ ਰਾਹੁਲ ਨੇ ਧੂੰਆਂ ਕੱਢ ਲਿਆ ਇਹਨਾਂ ਦਾ।
ਨਹੀਂ, ਬਿਲਕੁਲ ਜੀ ਉਹੀ ਦੱਸ ਰਿਹਾ। ਇਹ ਜਿੱਥੇ ਇਲੈਕਸ਼ਨ ਲੜਦੇ ਨੇ ਇਹਨਾਂ ਦਾ ਕੋਈ ਉੱਥੇ ਵਜੂਦ ਨਹੀਂ ਹੈਗਾ।
ਨਹੀਂ।
ਉੱਥੇ ਰੀਜ਼ਨ ਕੀ ਆ ਕਿ ਬੀਜੇਪੀ ਇਹਨਾਂ ਨੂੰ ਇਲੈਕਸ਼ਨ ਲੜਾ ਰਹੀ ਹੈ ਵੀ ਤੁਸੀਂ ਇਲੈਕਸ਼ਨ ਲੜੋ ਤਾਂ ਕਿ ਕਾਂਗਰਸ ਦੀ ਵੋਟ ਕੱਟੀ ਜਾਵੇ।
ਹਾਂਜੀ। ਅੱਛਾ ਜੀ।
ਉਹਦਾ ਕਾਰਨ ਹੈ ਕਿ ਇੱਥੇ ਚਲੋ ਅੱਜ ਆਪਣੇ ਕੈਪਟਨ ਸਾਹਿਬ ਚਲੇ ਗਏ ਬੀਜੇਪੀ ਦੇ ਵਿੱਚ, ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀਗੀ ਪੰਜਾਬ ਦੇ ਵਿੱਚ, ਸੈਂਟਰ 'ਚ ਮੋਦੀ ਸਰਕਾਰ ਸੀਗੀ, ਔਰ ਅਸੀਂ ਇੱਥੇ ਜਦ ਐਮਪੀ ਦੀ ਇਲੈਕਸ਼ਨ ਹੋਈ ਤਾਂ ਅਸੀਂ ਅੱਠ ਐਮਪੀ ਬਣਾ ਲਏ ਆਪਦੇ।
ਹਾਂਜੀ ਹਾਂਜੀ।
ਔਰ ਇਹਨਾਂ ਦੀ ਤਿੰਨ ਤੀਜੀ ਟਰਮ ਚੱਲਦੀ ਦਿੱਲੀ ਦੇ ਵਿੱਚ, ਤੇ ਤੀਜੀ ਟਰਮ ਦੇ ਵਿੱਚ ਇੱਕ ਵੀ ਐਮਪੀ ਨਹੀਂ ਬਣਿਆ ਹੈਗਾ।
ਇੱਕ ਵੀ ਐਮ ਪੀ ਨਹੀਂ
ਉਹਦਾ ਰੀਜ਼ਨ ਕੀ ਆ? ਉਹਦਾ ਰੀਜ਼ਨ ਇਹੀ ਆ ਵੀ ਇਹ ਜਿਹੜੇ ਲੋਕ ਨੇ ਇਹ ਕਰਦੇ ਕੁਛ ਨੇ, ਕਮਾਉਂਦੇ ਕੁਛ ਨੇ, ਕਿਉਂਕਿ ਇਹਨਾਂ ਦਾ ਜਿਹੜਾ ਹੈਗਾ ਅਸਲੀ ਚਿਹਰਾ ਉਹ ਹਾਥੀ ਦੇ ਦੰਦਾਂ ਵਾਲਾ ਹੈ, ਠੀਕ ਹੈ, ਖਾਣੇ ਵਾਲੇ ਹੋਰ ਨੇ, ਦਿਖਾਉਣੇ ਵਾਲੇ ਹੋਰ ਨੇ।
ਕਮਾਉਂਦੇ। ਹਾਂਜੀ।
ਇਸ ਕਰਕੇ ਉਹ ਅੰਦਰਲੇ ਖਾਤੇ ਬੀਜੇਪੀ ਨਾਲ ਰਲੇ ਹੋਏ ਨੇ। ਇਹ ਆ
ਫਿਰ ਹੀ ਇਹ ਉੱਥੇ ਜਦੋਂ ਰਾਹੁਲ ਜੀ ਉਹਨਾਂ ਦੇ ਮਤਲਬ ਇੱਕ ਤਰੀਕੇ ਨਾਲ ਨਾਲ ਬਹਿੰਦੇ ਨੇ ਪ੍ਰੋਟੈਸਟ, ਰਾਹੁਲ ਜੀ ਨੂੰ ਕਹਿੰਦੇ ਨੇ ਸਾਨੂੰ ਬਚਾਓ, ਸਾਡੇ ਬਾਰੇ ਆਵਾਜ਼ ਚੱਕੋ, ਰਾਹੁਲ ਜੀ ਨੇ ਚੱਕੀ ਵੀ ਆ ਖੈਰ।
ਦੇਖੋ, ਚਲੋ ਗੱਲ ਉਹ ਸੀ, ਉਹ ਤਾਂ ਸਾਰੇ ਤੌਰ ਤੇ ਮਤਲਬ ਇੱਕ ਕਹਿੰਦੇ ਨੇ ਠੀਕ ਨੇ, ਪਰ ਰੀਜ਼ਨ ਸਭ ਤੋਂ ਵੱਡੀ ਗੱਲ ਤਾਂ ਇਹ ਆ ਜੀ, ਕਿਉਂਕਿ ਜਿਹੜਾ ਇਹ ਇਹਨਾਂ ਦੀ ਰਣਨੀਤੀਆਂ ਨੇ ਉਹ ਕਿਤੇ ਨਾ ਕਿਤੇ ਬੀਜੇਪੀ ਨਾਲ ਮੈਚ ਕਰਦੀਆਂ ਨੇ।
ਫਿਰ ਹਾਂਜੀ ਹਾਂਜੀ।
ਔਰ ਜਿਹੜੇ ਰਾਹੁਲ ਗਾਂਧੀ ਨਾਲ ਗੱਲਬਾਤ ਸੀ, ਹੁਣ ਪੰਜਾਬ ਦੇ ਜਿਹੜੇ ਸਾਡੇ ਕਾਂਗਰਸ ਦੇ ਲੀਡਰ ਸੀ ਉਹਨਾਂ ਨੇ ਸਖਤ ਮਨਾ ਕਰਤਾ ਵੀ ਇਹ ਇਹ ਸਮਝੌਤਾ ਨਹੀਂ ਅਸੀਂ ਪੰਜਾਬ 'ਚ ਕਰਨਾ, ਠੀਕ ਹੈ, ਇਹ ਕਿਤੇ ਜਿੱਤੇ ਨਹੀਂ ਹੈਗੇ।
ਅਸੀਂ ਨਹੀਂ ਕਰ ਕਿਤੋਂ ਨਹੀਂ ਦਿੱਤੇ ਹੈਗੇ।
ਔਰ ਜੇ ਸਾਡਾ ਸਮਝੌਤਾ ਸੀ ਕਾਂਗਰਸ ਤੇ ਫਿਰ ਵੀ ਜਿੱਤੇ ਹਾਂ ਅਸੀਂ, ਹਰਿਆਣੇ ਚੋਂ ਪੰਜ ਜਿੱਤੇ ਹਾਂ
ਮੈਂ ਕਹਿੰਦਾ ਜੀ ਇਹ ਹਰਿਆਣੇ 'ਚੋਂ ਇੱਕ ਸੀਟ ਤੇ ਖੜੇ ਸੀ, ਉਹਦੇ ਤੇ ਹਾਰ ਬੁਰੀ ਤਰ੍ਹਾਂ ਹਾਰੇ ਨੇ, ਪਿੱਟੇ ਬਹੁਤ ਬੁਰੀ ਤਰ੍ਹਾਂ ਦੇ।
ਤੇ ਕਰਕੇ। ਬਿਲਕੁਲ ਇਹ ਕਿ ਜਿੱਥੇ ਫੁੱਲ ਮੈਜੋਰਟੀ ਹੋਵੇ ਦਿੱਲੀ ਦੇ ਵਿੱਚ, ਉੱਥੋਂ ਇੱਕ ਇਹਨਾਂ ਦਾ ਇੱਕ ਵੀ ਐਮਪੀ ਨਾ ਬਣੇ।
ਹਾਂਜੀ ਹਾਂਜੀ। ਇੱਕ ਵੀ ਐਮਪੀ ਨਹੀਂ ਬਣਿਆ।
ਗੱਲਾਂ ਤਾਂ ਇਸ ਤਰ੍ਹਾਂ ਦੀਆਂ ਨੇ ਜੀ, ਇਹ ਲੋਕ ਦੀ ਜਿਹੜੇ ਨੀਤੀਆਂ ਨੇ ਬੀਜੇਪੀ ਨਾਲ ਅਟੈਚ ਨੇ, ਔਰ ਇਹ ਕਾਂਗਰਸ ਪਾਰਟੀ ਨੂੰ ਬਦਨਾਮ ਕਰਨ ਦੇ ਲਈ ਇਹ ਸਾਰੀਆਂ ਸਾਜ਼ਿਸ਼ਾਂ ਚੱਲਦੀਆਂ ਨੇ, ਹੋਰ ਕੋਈ ਇਹਨਾਂ ਵਿੱਚ ਕੋਈ ਗੱਲਬਾਤ।
ਹਾਂਜੀ ਹਾਂਜੀ ਹਾਂਜੀ। ਇੱਕ ਨਾ ਜੀ ਮੈਂ ਤੁਹਾਨੂੰ ਐ ਪੁੱਛੂੰਗਾ, ਚਲੋ ਬਤੌਰ ਭਗਵੰਤ ਮਾਨ ਦੀ ਛਵੀ, ਸੀ ਐਮ ਸਾਹਿਬ ਨੇ ਜਿਹੜੇ ਆਪਣੇ, ਤੁਸੀਂ ਉਹਨਾਂ ਦੀ ਛਵੀ ਨੂੰ ਕਿੱਦਾਂ ਦੀ ਦੇਖਦੇ ਹੋ? ਮਤਲਬ
ਸਭੀ ਨੂੰ ਮੈਂ ਤਾਂ ਇਸ ਦਾ ਉਸ ਤਰ੍ਹਾਂ ਹੀ ਦੇਖਦਾ ਵੀ ਉਹ ਕਮੇਡੀ ਕਲਾਕਾਰ ਨੇ, ਉਹ ਕਮੇਡੀ ਕਲਾਕਾਰ ਨੇ ਔਰ ਉਹ ਅੱਜ ਵੀ ਪੰਜਾਬ ਨੂੰ ਪੂਰਾ ਕੋਲੇ ਹਸਾ ਰਹੇ ਨੇ। ਦੇਖੋ ਕੀ ਗੱਲ ਆ, ਇੱਕ ਇੱਕ ਸੀ ਐਮ ਦੀ ਜਿਹੜੀ ਪਰਿਭਾਸ਼ਾ ਹੈ ਉਹ ਤਾਂ ਇੰਨੀ ਵਧੀਆ ਹੋਣੀ ਚਾਹੀਦੀ ਹੈ ਵੀ ਉਹ ਦੇਖ ਕੇ ਗੱਲ ਕਰੇ। ਉਹ ਉੱਥੇ ਵਿਧਾਨ ਸਭਾ ਦੇ ਵਿੱਚ ਜਿਹੜੇ ਲੋਕ ਉਹਨੂੰ ਮੱਥਾ ਟੇਕ ਕੇ ਅੰਦਰ ਵੜਦੇ ਨੇ ਦਿੱਲੀ ਤੋਂ, ਉਹ ਇਸ ਤਰ੍ਹਾਂ ਗੱਲਾਂ ਕਰਦਾ, ਉਹ ਉਹ ਬਾਅਦ ਉਹ ਬਾਜਵਾ ਉਹ ਐਡੀ ਬੜੀ ਸ਼ਖਸੀਅਤ ਆ, ਰਾਜ ਸਭਾ ਦਾ ਮੈਂਬਰ ਐਮ ਪੀ ਉਹ ਰਹਿ ਚੁੱਕਿਆ, ਮੈਂਬਰ ਪਾਰਲੀਮੈਂਟ ਉਹ ਰਹਿ ਚੁੱਕੇ ਨੇ, ਪੰਜਾਬ 'ਚ ਸਰਕਾਰ 'ਚ ਉਹ ਰਹਿ ਚੁੱਕੇ ਨੇ, ਕਿ ਉਹਨਾਂ ਨੂੰ ਬੋਲਣ ਦੀ ਮਤਲਬ ਵੀ ਹੈ ਨਹੀਂ, ਉਹ ਜੇ ਕੋਈ ਗੱਲਬਾਤ ਨਹੀਂ ਹੈਗੀ
ਹਾਂਜੀ, ਬਾਜਵਾ ਆਵਾਜ਼ ਕ੍ਰੈਡੀਬਿਲਟੀ ਨੂੰ ਕਿਤੇ ਨਾ ਕਿਤੇ ਡੈਂਟ ਪਿਆ ਇਸ ਚੀਜ਼ ਨਾਲ ਵੀ ਸੀ ਸੀ ਐਮ ਦੀ ਜਿਹੜੀ ਕੁਰਸੀ ਹੈ ਵਧੀਆ।
ਨਾ ਉਸ। ਹਾਂ ਦੇਖੋ ਇਹ ਉਹ ਜਾਣੀ ਲੋਕ ਤਾਂ ਅੱਜ ਹੈਰਾਨ ਨੇ ਵੀ ਜਿਹੜੀ ਕੁਰਸੀ ਤੇ ਪ੍ਰਤਾਪ ਸਿੰਘ ਕੈਰੋਂ ਵਰਗੇ ਚੀਫ ਮਿਨਿਸਟਰ ਰਹਿ ਗਏ ਇੱਥੇ, ਤੇ ਸਰਦਾਰ ਬੇਅੰਤ ਸਿੰਘ ਵਰਗੇ ਮੁੱਖ ਮੰਤਰੀ ਰਹਿ ਗਏ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਮੁੱਖ ਮੰਤਰੀ ਰਹਿ ਚੁੱਕੇ ਨੇ, ਅੱਜ ਉਹ ਕੁਰਸੀ ਦੇ ਉੱਤੇ ਭਗਵੰਤ ਮਾਨ ਬੈਠਾ, ਜਿਹੜਾ ਮਤਲਬ ਵੀ ਇੱਕ ਉਹਦਾ ਤੁਸੀਂ ਲੋਕ ਕਹਿੰਦੇ ਨੇ, ਅਸੀਂ ਵੀ ਕਹਿੰਦੇ ਹਾਂ ਵੀ ਉਹਦਾ ਤੁਸੀਂ ਚਿਹਰਾ ਦੇਖਿਆ ਕਰੋ।
ਹਾਂਜੀ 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 ਹਾਂਜੀ
ਜਿਸ ਟਾਈਮ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਸੀਗਾ, ਜਿਸ ਟਾਈਮ ਉਹਨੇ ਤੁਸੀਂ ਕਢਾ ਕੇ ਦੇਖਿਓ ਦੁਬਾਰਾ ਕਦੇ, ਤਾਂ ਉਹ ਆਉਂਦੇ ਨੇ ਤਾਂ ਬੜਾ ਸਾਇਲੈਂਟ ਬੈਠਦੇ ਨੇ, ਪੰਦਰਾਂ ਵੀਹ ਮਿੰਟ ਦੇਖਦੇ ਨੇ ਕੀ ਡਿਬੇਟ ਚੱਲਦੀ ਆ, ਉਹ ਤੋਂ ਬਾਅਦ ਉਹ ਬ੍ਰੇਕ ਲੈ ਕੇ ਚਲੇ ਜਾਂਦੇ ਨੇ, ਪੰਜ ਦਸ ਮਿੰਟ ਜਾਂਦੇ ਨੇ, ਉਹ ਤੋਂ ਬਾਅਦ ਦੇ ਵਿੱਚ ਫੇਰ ਆਉਂਦੇ ਨੇ, ਫਿਰ ਉਹਨੇ ਬੋਲਣ ਦੀ ਪਰਿਭਾਸ਼ਾ ਕਿਹੋ ਜਿਹੀ ਹੋ ਜਾਂਦੀ ਆ।
ਹਾਂਜੀ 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 ਵੇਟ ਹਾਂਜੀ ਵੀ ਸਮਝ ਗਿਆ, ਮੈਂ ਸਮਝ
ਇਹ ਇਹਦਾ ਕੀ ਮਤਲਬ, ਇਹ ਮੈਂ ਕੀ ਕਹਿਣਾ ਚਾਹੁੰਦਾ ਵੀ ਇਹਦਾ ਮਤਲਬ ਪੈਗ ਲਾ ਕੇ ਆਇਆ ਅੰਦਰੋਂ, ਠੀਕ ਹੈ।
ਗਿਆ।
ਇਸ ਕਰਕੇ ਜਿਹੜੀ ਗੱਲਬਾਤ ਹੈ ਉਹ ਇੱਕ ਸੀ ਐਮ ਦੀ ਉਹ ਗੱਲਬਾਤ ਨਹੀਂ ਹੈਗੀ।
ਸਹੀ ਗੱਲ ਹੈ। ਇੱਕ ਨਾ ਜੀ ਇਹਨਾਂ ਦਾ ਲੁਫਤਾਂਜ਼ਾ ਏਅਰਲਾਈਨਜ਼ ਨਾਲ ਉੱਥੇ ਰੌਲਾ ਪਿਆ ਸੀ ਜਰਮਨੀ, ਤੇ ਮੈਂ ਉਦੋਂ ਕੈਨੇਡਾ ਸੀਗਾ, ਮੈਂ ਜਾਣੀ ਦੀ ਪੜ੍ਹਿਆ ਜ਼ਰੂਰ ਸੀਗਾ, ਤੇ ਮਤਲਬ ਉਹ ਕਹਿੰਦੇ ਵੀ ਇੰਨੀ ਜ਼ਿਆਦਾ ਇਹਨਾਂ ਨੇ ਜ਼ਿਆਦਾ ਡਰਿੰਕ ਕਰ ਲਈ ਸੀਗੀ, ਇਹਨਾਂ ਨੂੰ ਚੱਕ ਕੇ ਉੱਥੇ ਪਾਇਆ ਵੀ ਪਾਇਲਟ ਨੇ ਇਹ ਕਹਿਤਾ ਸੀ ਵੀ ਮੈਂ ਜਹਾਜ਼ ਚਲਾ ਨਹੀਂ ਸਕਦਾ ਵੀ ਜ਼ਿਆਦਾ ਓਵਰ ਡਰਿੰਕਰ ਆ, ਤੇ ਵੀ ਇਹਨਾਂ ਨੂੰ ਬਾਹਰ ਕੱਢੋ।
ਉਹ ਦੇਖੋ ਉਸਨੇ ਦੇਖੋ ਭਗਵੰਤ ਮਾਨ ਜੀ ਚਲੋ ਅੱਜ ਐਜ ਏ ਚੀਫ ਮਿਨਿਸਟਰ ਨੇ, ਆਪਾਂ ਅਸੀਂ ਉਹਦੀ ਮਤਲਬ ਇੱਜ਼ਤ ਕਰਦੇ ਹਾਂ ਬਹੁਤ ਜ਼ਿਆਦਾ, ਪਰ ਉਹਨਾਂ ਨੇ ਜਿਹੜੇ ਇਹੋ ਜਿਹੀ ਹਰਕਤ ਕੀਤੀ ਹੈ, ਚਲੋ ਦਾਰੂ ਦੁਨੀਆ ਪੀ ਰਹੀ ਆ ਪੀਣ, ਪਰ ਪੰਜਾਬ ਦਾ ਨਾਂ ਤਾਂ ਨਾ ਬਾਹਰ ਜਾ ਕੇ ਬਦਨਾਮ ਕਰਨ, ਜਿਹੜਾ ਬਦਨਾਮ ਕੀਤਾ ਉਹਨੇ ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਂ ਬਦਨਾਮ ਕੀਤਾ।
ਹਾਂ ਹਾਂਜੀ ਹਾਂਜੀ ਹਾਂਜੀ। ਇੱਕ ਨਾ ਸਰ ਮੈਂ ਤੁਹਾਨੂੰ ਗੱਲ ਪੁੱਛਣੀ ਭੁੱਲ ਗਿਆ, ਆਪਣੇ ਨਾ ਪਿਛਲੇ ਸਾਲ I think Raja Warring ਸਾਹਿਬ ਧਰਨਾ ਦੇਣ ਆਏ ਸੀਗੇ ਇੱਥੇ ਐਸ ਐਸ ਪੀ ਦਫ਼ਤਰ ਮੂਹਰੇ, ਆਪਣੇ ਪਰਚਾ ਹੋਇਆ ਸੀਗਾ ਆਪਣੇ ਬੰਦਿਆਂ ਤੇ, ਤੇ ਨਜਾਇਜ਼ ਹੋਇਆ ਸੀਗਾ, ਤੇ ਰਾਜਾ ਵੜਿੰਗ ਸਾਹਿਬ ਧਰਨਾ ਦੇਣ ਆਏ ਸੀਗੇ, ਤੇ ਉਦੋਂ ਵੀ ਇਹਨਾਂ ਨੇ ਮਤਲਬ ਧੱਕਾ ਹੀ ਕੀਤਾ ਇੱਕ ਤਰੀਕੇ ਨਾਲ।
ਜੀ ਜੀ ਹਾਂ ਬਿਲਕੁਲ ਬਿਲਕੁਲ ਹੂੰ ਬਿਲਕੁਲ ਜੀ ਬਿਲਕੁਲ, ਕੋਈ ਐਡੀ ਵੱਡੀ ਗੱਲ ਨਹੀਂ ਸੀਗੀ।
ਹਾਂਜੀ
ਇਹ ਸਿਆਸਤ ਤੋਂ ਪ੍ਰੇਰਿਤ ਹੀ ਉਹ ਪਰਚਾ, ਜਿਹਦੇ ਕਰਕੇ ਮਤਲਬ ਵੀ ਰਾਜਾ ਵੜਿੰਗ ਜੀ ਨੇ ਆ ਕੇ ਇੱਥੇ ਸਪੈਸ਼ਲ ਉਹਦੇ ਨਾਲ ਅਸੀਂ ਚਾਹੁੰਦੇ ਬਿਲਕੁਲ ਠੀਕ ਹੈ, ਨਹੀਂ ਤਾਂ ਇਹ ਅੱਜ ਪਤਾ ਨਹੀਂ ਖੰਨੇ ਦੇ ਵਿੱਚ ਕਿੰਨੇ ਕਦੇ ਪਰਚੇ ਹੋਰ ਦੇ ਦਿੰਦੇ।
ਹਾਂਜੀ ਹਾਂ ਹਾਂਜੀ ਗੱਲ ਸਹੀ ਆ।
ਠੀਕ ਨਹੀਂ ਗੱਲ? ਇਹ ਜੇ ਇਹ ਬਹੁਤ ਜ਼ਰੂਰੀ ਵੀ ਸੀਗਾ। ਔਰ ਅਸੀਂ ਮੈਂ ਤੁਹਾਡੇ ਚੈਨਲ ਮੈਂ ਮਾਧਿਅਮ ਰਾਹੀਂ ਮੈਂ ਵੜਿੰਗ ਸਾਹਿਬ ਦਾ ਧੰਨਵਾਦ ਵੀ ਕਰਦਾ ਵੀ ਵਧੀਆ ਉਹ ਆਪਣੇ ਵਰਕਰ ਦੇ ਨਾਲ ਆ ਕੇ ਖੜ੍ਹੇ ਨੇ।
ਹਾਂਜੀ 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 ਹਾਂਜੀ। ਵਰਕਰ ਨਾਲ ਇੱਕ ਗੱਲ ਉਹਨਾਂ ਦੀ, ਮੰਨ ਲਓ ਪ੍ਰਧਾਨ ਜੀ ਦੀ ਇਹ ਗੱਲ ਬਹੁਤ ਵਧੀਆ, ਆਪਣੇ ਵਰਕਰ ਨਾਲ ਜ਼ਰੂਰ ਖੜਦੇ ਨੇ।
ਜੀ ਜੀ, ਬਹੁਤ ਵਧੀਆ।
ਚਲੋ।
ਦੇਖੋ ਸਾਰੇ ਲੀਡਰ ਨੇ ਜਿਹੜੇ ਕਾਂਗਰਸ ਦੇ ਬੜੇ ਉਹ ਨੇ ਇਹ, ਕਿਉਂਕਿ ਉਹ ਉਹ ਰਾਜਨੀਤੀ ਦੇ ਵਿੱਚ ਚੰਗੀ ਤਰ੍ਹਾਂ ਸਮਝਦੇ ਨੇ ਯਾਰ ਵੀ ਕਿਸ ਤਰ੍ਹਾਂ ਆਪਾਂ ਨੇ ਪਬਲਿਕ ਦੇ ਵਿੱਚ ਵਿਚਰਨਾ, ਕਿਵੇਂ ਵਰਤਣਾ, ਠੀਕ ਹੈ, ਇਹ ਚੀਜ਼ਾਂ ਨੇ ਉਹ ਸਾਰਿਆਂ ਨੂੰ ਪਤਾ ਹੈ।
ਹਾਂਜੀ ਹਾਂਜੀ ਹਾਂ ਹਾਂਜੀ। ਦੋ ਹਜ਼ਾਰ ਸਤਾਈ ਦੇ ਵਿੱਚ ਸੀ I D ਮਤਲਬ ਇੰਟੈਲੀਜੈਂਸੀ ਦੀਆਂ ਰਿਪੋਰਟਾਂ ਨੇ, ਖੈਰ ਸੱਚੀਆਂ ਨੇ ਪਤਾ ਨਹੀਂ ਝੂਠੀਆਂ ਨੇ, ਕਹਿੰਦੀਆਂ ਨੇ ਵੀ ਕਾਂਗਰਸ ਦੀ ਸਰਕਾਰ ਬਣੀ ਪਈ ਸਤਾਈ ਦੇ।
ਬਿਲਕੁਲ ਜੀ ਬਿਲਕੁਲ, ਕਿਉਂਕਿ ਅੱਜ ਅਠਾਈ ਉਨੱਤੀ ਮਹੀਨੇ ਹੋ ਚੁੱਕੇ ਨੇ। ਮੈਂ ਕਿਹਾ ਇੱਕ ਵੀ ਪਿੰਡ ਦੇ ਵਿੱਚ ਦੱਸੋ ਉਹਨਾਂ ਨੇ ਕਦੇ ਇਹ ਇੱਥੋਂ ਦੀ ਆਪਾਂ ਖੰਨੇ ਦੀ ਉਹ ਗੱਲ ਕਰ ਲਈਏ, ਪੂਰੇ ਪੰਜਾਬ ਦੀ ਗੱਲ ਕਰ ਲਈਏ, ਵੀ ਕਿੱਥੇ ਕੋਈ ਦਿੱਤੇ ਗ੍ਰਾਂਟ ਇਹਨਾਂ ਕਿਸੇ ਪਿੰਡ ਨੂੰ?
ਹਾਂਜੀ ਹਾਂਜੀ ਹਾਂਜੀ। ਬੁੜੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਨਹੀਂ ਆਇਆ ਹੈਗਾ।
ਇਹ ਚੀਜ਼ ਉਹੀ ਗੱਲ ਹੋ ਗਈ ਨਾ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਆ ਵੀ ਵੀ ਐਡੀ ਹਾਰ ਹੋਣ ਦਾ ਕਾਰਨ ਕੀ ਆ।
ਹਾਂ
ਹਾਰ ਹੋਣ ਦਾ ਕਾਰਨ ਸਿਰਫ ਇਹ ਸੀਗਾ ਵੀ ਇਹਨਾਂ ਨੇ ਝੂਠ ਫਰੇਬ ਦੀ ਜਿਹੜੀ ਰਾਜਨੀਤੀ ਕੀਤੀ ਹੈ ਪੰਜਾਬ, ਉਹ ਕਾਰਨ ਸੀਗਾ।
ਹਾਂਜੀ। ਕੋਈ ਜਿਵੇਂ ਆਪਣੇ ਜਿਹੜੇ ਵੱਡੇ ਲੀਡਰ ਸੀ ਉਹ ਆਪਸ 'ਚ ਉਹਨਾਂ ਲੜੀ ਜਾਂਦੇ ਸੀ, ਉਹਦਾ ਵੀ
ਹਾਂ, ਉਹ ਉਹ ਵੀ ਉਹ ਵੀ ਕਿਤੇ ਨਾ ਕਿਤੇ ਇਫੈਕਟ ਹੋ ਗਈ ਆ ਗੱਲ
ਉਹ ਉਹ ਚਲੋ ਉਹ ਉਹਨਾਂ ਦਾ ਨਿਪਟਾਰਾ ਆਪੇ ਹੋ ਜਾਂਦਾ ਸਮੇਂ ਦੇ ਹਿਸਾਬ ਨਾਲ। ਵੀ ਹੁਣ ਜਦ ਜਿੱਦਾਂ ਹੁਣ ਕਾਂਗਰਸ ਚੱਲ ਰਹੀ ਆ, ਬੈਸਟ ਆ।
ਜੀ। ਬਹੁਤ ਵਧੀਆ ਜੀ, ਬਿਲਕੁਲ ਕੋਈ ਉਹ ਨਹੀਂ ਹੈ, ਕੋਈ ਗਰੁੱਪਬਾਜੀ ਨਹੀਂ, ਕੁਛ ਨਹੀਂ ਹੈ, ਬਹੁਤ ਵਧੀਆ।
ਹਾਂਜੀ।
ਦੇਖੋ ਐਮਪੀ ਦੀ ਇਲੈਕਸ਼ਨ ਲੜੀ ਗਈ ਬੜੀ ਉਹਦੇ ਨਾਲ ਲੜੀ ਔਰ ਜਿੱਤੇ ਵੀ ਆਪਾਂ।
ਜਿੱਤੇ ਤੁਹਾਡਾ ਬਹੁਤ ਯੋਗਦਾਨ ਰਿਹਾ ਜੀ ਐਮਪੀ ਦੀ ਇਲੈਕਸ਼ਨ 'ਚ। ਤੇ ਹੋਰ ਕੋਈ ਤੁਸੀਂ ਗੱਲ ਕਹਿਣੀ ਚਾਹੁੰਦੇ ਹੋ ਤਾਂ ਕਹਿ ਸਕਦੇ, ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਆਡੀਅੰਸ ਨੂੰ?
ਮੈਂ ਤਾਂ ਤੁਹਾਡੇ ਤੁਹਾਡੇ ਚੈਨਲ ਤੁਹਾਡੇ ਚੈਨਲ ਰਾਹੀਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਜਿਹੜੀ ਝੂਠ ਫਰੇਬ ਦੀ ਰਾਜਨੀਤੀ ਇਹ ਕਰਦੇ ਨੇ, ਅੱਜ ਉਹ ਤੋਂ ਬਚਣ ਦੀ ਲੋੜ ਹੈ, ਬਚਣ ਦੀ ਲੋੜ ਹੈ, ਕਿਉਂਕਿ ਆਪਾਂ ਚਾਹੁੰਦੇ ਜਿਹੜੇ ਆਪਣੇ ਬੱਚੇ ਨੇ ਜੇ ਪੜ੍ਹ ਲਿਖ ਕੇ ਕਿਤੇ ਕੋਈ ਰੁਜ਼ਗਾਰ ਕਰਨ ਲੱਗਣ ਜਾਂ ਨੌਕਰੀਆਂ ਕਰਨ, ਤਾਂ ਇਸ ਲਈ ਇਹਨਾਂ ਨੂੰ ਹਟਾਉਣਾ ਬਹੁਤ ਜ਼ਰੂਰੀ ਆ।
ਹਾਂਜੀ
ਦੋ ਹਜ਼ਾਰ ਸਤਾਈ ਦੇ ਵਿੱਚ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੀਆਂ ਅੱਜ ਤੱਕ ਇਹ ਝੂਠ ਫਰੇਬ ਦੀ ਗੱਲਾਂ ਕਰਦੇ ਨੇ, ਉਹ ਗੱਲਾਂ ਕਰਦੇ ਨੇ ਮਾਲਵਾ ਨਹਿਰ ਦੀ।
ਹਾਂਜੀ
ਮਾਲਵਾ ਨਹਿਰ ਕਿਤੇ ਦੱਸੋ ਤਾਂ ਸਹੀ ਵੀ ਕਿਹੜੇ ਸਰਵੇ ਹੋਇਆ, ਕੋਈ ਕੋਈ ਸਰਵੇ ਨਹੀਂ ਹੋਇਆ, ਕੋਈ ਕਿਸੇ ਸਾਡਾ ਰਾਜਸਥਾਨ ਦੇ ਵਿੱਚ ਕੁਛ ਏਰੀਆ ਆਉਣਾ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ। ਉਹ ਬੋਰਡ ਲਾ ਦਿੱਤੇ ਨੇ, ਉਹ ਬੋਰਡਾਂ ਦੇ ਨਾਲ ਕੋਈ ਵਿਕਾਸ ਹੁੰਦੇ ਨੇ?
ਹਾਂਜੀ
ਇਹ ਬੋਰਡਾਂ ਦੇ ਉੱਤੇ ਦੇਖੋ ਇਹ ਗੱਲਾਂ ਨੇ ਸਾਰੀਆਂ ਝੂਠ ਫਰੇਬ ਦੀਆਂ। ਜਿਵੇਂ ਸੈਂਟਰ ਦੇ ਵਿੱਚ ਮੋਦੀ ਕਰ ਰਿਹਾ, ਉਹੀ ਨੀਤੀ ਤੇ ਚੱਲਦਾ, ਮੀਡੀਆ ਇਹਨਾਂ ਗੱਲਾਂ ਨੂੰ ਨਹੀਂ ਦੱਸ ਰਿਹਾ।
ਹਾਂ ਬਿਲਕੁਲ ਨਹੀਂ ਦੱਸਦੇ ਜੀ, ਸਹੀ ਗੱਲ।
ਗੱਲ ਇਹ ਆ।
ਚਲੋ ਜੀ, ਇਹ ਸਨ ਹਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਬਹੁਤ ਵਧੀਆ ਵਿਚਾਰ ਦਿੱਤੇ, ਜੋ ਕਿ ਸੋਸ਼ਲ ਕੰਮ ਵੀ ਕਰਦੇ ਨੇ ਤੇ ਪਾਰਟੀ ਦੇ ਵੀ ਕੰਮ ਕਰਦੇ ਨੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਸਾਨੂੰ ਸੁਣਨ ਦੇ ਲਈ। Thank you.
ਬਸ।